ਇਹ ਨਾ ਅੱਜ ਦਾ ਮਸਲਾ ਪਿੰਡ ਤੁੰਗਾ ਦੇ ਵਿੱਚ ਬਲਾਖ ਨਾਭਾ ਕਿਉਂਕਿ ਜਿਹੜਾ ਸਰਕਾਰ ਨੇ ਜਾਬਰ ਕੀਤਾ ਭਗਮੰਤ ਮਾਨ ਦੀ ਸਰਕਾਰ ਨੇ 5 ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ 19 ਤਰੀਕ ਦੀ ਮੀਟਿੰਗ ਬੁਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਤੇ ਅਸਤਾ ਮਤਲਬ ਜਾਬਰ ਕਰਕੇ ਉਸ ਮੋਰਚੇ ਨੂੰ ਬਾਰਡਰਾਂ ਤੋਂ ਖੇੜ ਦੇਣਾ ਇਹ ਬਹੁਤ ਨਿੰਦਣਯੋਗ ਗੱਲ ਆ ਉਹਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਰੋਸ ਹੋਇਆ ਤੇ ਅੱਜ ਭਗਵੰਤ ਮਾਨ ਦਾ ਕੋਈ ਵੀ ਮੰਤਰੀ ਜਾਂ ਐਮ.ਐਲ.ਏ ਪਿੰਡ ਦੇ ਵਿੱਚ ਨਾ ਆਉਣ ਦੇ ਸਬੰਧ ਦੇ ਵਿੱਚ ਅਸੀਂ ਨੇ ਪ੍ਰੋਗਰਾਮ ਰੱਖਿਆ ਕਿ ਕਿਸੇ ਵੀ ਐਮ.ਐਲ.ਏ ਦੇ ਅਧਿਕਾਰੀ ਨੂੰ ਮਤਲਬ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਅਧਿਕਾਰੀ ਤੂੰਗਾ ਪਿੰਡ ਵਿੱਚ ਆ ਕੇ ਨਾ ਬੜੇ ਜੇ ਬੜੂਗਾ ਖੁਦ ਜ਼ਿੰਮੇਵਾਰ ਹੋਊਗਾ ਕਿਉਂਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਹਿੰਦਾ ਡਲਾ ਡਲਾ ਹੁੰਦਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੁੰਦਾ ਹੈ ਉਹ ਕੰਮ ਉਹਦੇ ਨਾਲ ਨਾ ਹੋ ਜੇ ਇਸ ਕਰਕੇ ਉਹ ਤੂੰਗਾ ਦੇ ਵਿੱਚ ਪੈਰ ਨਾ ਐਂਟਰੀ ਨਾ ਪਾਵੇ ਕੋਈ ਵੀ ਉਹਨਾਂ ਦਾ ਆਗੂ ਕਿਉਂਕਿ ਸਰਕਾਰਾਂ ਨੇ ਬਹੁਤ ਜ਼ਿਆਦਾ ਜ਼ਾਵਰ ਕੀਤਾ ਜ਼ਾਵਰ ਕਰਦੀਆਂ ਹੁੰਦੀਆਂ ਨੇ ਸਰਕਾਰਾਂ ਲਹਿਰ ਨੂੰ ਕੁਸ਼ਲ ਦੀ ਕੋਸ਼ਿਸ਼ ਕਰਦੀਆਂ ਨੇ ਲਹਿਰਾਂ ਦਬ ਜਾਂਦੇ ਹੁੰਦੀਆਂ ਨੇ ਪਰ ਲਹਿਰਾਂ ਕਦੇ ਖਤਮ ਨਹੀਂ ਹੋਇਆ ਕਰਦੀਆਂ ਲਹਿਰਾਂ ਫੇਰ ਉੱਠ ਖੜਦੀਆਂ ਹੁੰਦੀਆਂ ਨੇ ਕਿਉਂਕਿ ਸਰਕਾਰ ਹੁੰਦੀ ਹੈ ਤਾਕਤਵਰ ਉਹ ਜਿੰਨਾ ਮਰਜ਼ੀ ਜ਼ਾਵਰ ਕਰ ਸਕਦੇ ਆ ਲੋਕ ਜ਼ਾਵਰ ਚੱਲਦੇ ਆਏ ਨੇ ਹੱਕੀ ਮੰਗਾਂ ਲਈ ਸਦਾ ਲੜਦੇ ਰਹਾਂਗੇ ਸਦਾ ਆਵਾਜ਼ ਮਜ਼ਦੂਰਾਂ ਦੇ ਕੰਮੇ ਦੀ ਚੱਕਦੇ ਰਹਾਂਗੇ ਅਸੀਂ ਆਪਣੇ ਹੱਕਾਂ ਲਈ ਕਦੇ ਵੀ ਪਿਸਾਨੀ ਹਟਾਂਗੇ ਚਾਹੇ ਕੋਈ ਵੀ ਸਰਕਾਰ ਆਜੇ ਅਸੀਂ ਜਾਬਰ ਝੱਲਣ ਨੂੰ ਤਿਆਰ ਆ ਤੇ ਟੱਕਰ ਲਾਈਨ ਨੂੰ ਵੀ ਤਿਆਰ ਆ। ਕੋਜੀ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਆ ਬਹੁਤ ਵੱਡਾ। ਖਾਸ ਕਰਕੇ ਝਾੜੂ ਪਾਰਟੀ ਨੂੰ ਲੈ ਕੇ ਕਿਉਂਕਿ ਪਿਛਲੇ 2024 ਤੋਂ 13 ਫਰਵਰੀ ਤੋਂ ਲੈ ਕੇ ਜਿਹੜਾ ਕਿਸਾਨਾਂ ਨੇ ਦਿੱਲੀ ਨੂੰ ਜਾਣ ਵਾਸਤੇ ਧਰਨਾ ਸ਼ੁਰੂ ਕੀਤਾ ਸੀਗਾ ਪਰ ਸੈਂਟਰ ਸਰਕਾਰ ਨੇ ਮੂਰੇ ਕੰਦਾ ਕਰਕੇ ਸੰਭੂ ਦੇ ਖਣੋਰੀ ਰੋਕ ਲਿਆ ਸੀ। ਉਥੇ ਇੱਕ ਪਾਸੇ ਤਾਂ ਇਹੀ ਭਗਵੰਤਮਾਨ ਸਰਕਾਰ ਬਚੋਲੇ ਦਾ ਕੰਮ ਕਰਦੀ ਆ ਅਸੀਂ ਸੈਂਟਰ ਸਰਕਾਰ ਤੋਂ ਮੰਗਾ ਮੰਵਾ ਕੇ ਦੇਵਾਂਗੇ ਪਰ ਦੂਜੇ ਪਾਸੇ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਚੰਡੀਗੜ੍ਹ ਤੋਂ ਬਈ ਉਹਨਾਂ ਦੀਆਂ ਗਰਫਦਾਰੀਆਂ ਪੈਂਦੀਆਂ ਪਰ ਕਿਸਾਨਾਂ ਦਾ ਸਮਾਨ ਆ ਖਤਾਨਾ ਛਿੱਟਿਆ ਜਾਂਦਾ ਆ ਉਹਦੇ ਘਰਾਂ ਨੂੰ ਲੁੱਟਿਆ ਜਾਂਦਾ ਜਣੀ ਅੱਜ ਦਾ ਜਿਹੜਾ ਮਾਹੌਲ ਹੈ ਇੱਕ ਗੱਲ ਕਰਨੀ ਚਾਹੁੰਨਾ ਮੈਂ ਕਿਉਂਕਿ ਲੋਕਾਂ ਦੇ ਵਿੱਚ ਵੱਡਾ ਰੋਸ ਆ ਪਿੰਡ ਪਿੰਡ ਬਾਈਕਾਟ ਕੀਤੇ ਜਾ ਰਹੇ ਨੇ ਔਰ ਅਸੀਂ ਇਹ ਚੀਜ਼ ਸ਼ਰਿਆਮ ਕਹਿੰਦੇ ਆ ਵੀ ਬਾਈ ਹੁਣ ਪਿੰਡਾਂ ਚ ਸੋਚ ਸਮਝ ਕੇ ਬੜਿਓ ਕਿਉਂਕਿ ਅਸੀਂ ਕਿਸੇ ਦਾ ਘਰਾਓ ਨਹੀਂ ਕਰਦੇ ਸਾਡੇ ਕੋਲੇ ਵੱਡੇ ਸਵਾਲ ਆ ਚਾਹੇ ਸੁਭ ਕਰਨ ਦੀ ਸ਼ਹੀਦੀ ਦਾ ਹੋਵੇ ਚਾਹੇ ਸਾਡੇ ਸਮਾਨ ਦੇ ਚੋਰੀ ਦਾ ਹੋਵੇ ਚਾਹੇ ਬਈ ਇੱਕ ਸਾਲ ਸਾਡੇ ਸੰਭੂ ਦੇ ਖਨੌਰੀ ਬੈਠਣ ਦਾ ਹੋਵੇ ਇਹ ਸਵਾਲ ਬਾਈ ਤੁਹਾਨੂੰ ਪੁੱਛਾਂਗੇ ਸਣੀ ਸਾਨੂੰ ਐ ਲੱਗ ਰਿਹਾ ਬਾਈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਬਾਈ ਸਾਡੇ ਕੋਲੇ ਬਹੁਤ ਪਾਵਰ ਆ ਅਸੀਂ ਮਰਮਰਜੀ ਨਾਲ ਫੈਸਲੇ ਲੈ ਸਕਦੇ ਆ ਪਰ ਆ ਦੇਖ ਲਓ ਉਸ ਦਿਨਾਂ ਤੋਂ ਆ ਬਾਈ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਇਸ ਕਰਕੇ ਨੇ ਕਿਉਂਕਿ ਇੱਥੇ ਦਾ ਕੋਈ ਮੁੱਖ ਮੰਤਰੀ ਨਹੀਂ ਸਾਨੂੰ ਜਾਪ ਰਿਹਾ ਜਣੀ ਇੱਕ ਸੁਪਰ ਮੁੱਖ ਮੰਤਰੀ ਚਾਹੇ ਉਹ ਅਰਵਿੰਦ ਕੇਸਰੀਵਾਲਾ ਚਾਹੇ ਮਨੀਸ਼ ਸੋਤੋਵੀਆ ਇਹ ਦੋਏ ਬਈ ਦਿੱਲੀ ਤੋਂ ਹਾਰਨ ਤੋਂ ਬਾਅਦ ਇੱਥੇ ਆ ਕੇ ਪੰਜਾਬ ਦੀਆਂ ਜਿਹੜੀਆਂ ਬਾਗਾਂ ਨੇ ਉਹਨਾਂ ਨੇ ਫੜ ਲੀਆਂ ਕਿਸੇ ਐਮਐਲਏ ਤੋਂ ਬਿਆਨ ਨਹੀਂ ਦਵਾਉਂਦੇ ਮੂਹਰੇ ਹੋ ਕੇ ਹਰ ਇੱਕ ਪ੍ਰੈਸ ਜਿਹੜੀ ਕਾਨਫਰੰਸ ਆ ਉਹਦੇ ਮੂਹਰੇ ਹੋ ਕੇ ਬਿਆਨਬਾਜ਼ੀ ਕਰਦੇ ਆ ਜਾਨੀ ਜਿਹੜਾ ਪੰਜਾਬ ਦਾ ਭਵਿੱਖ ਆ ਬਈ ਕਿਉਂਕਿ ਕਦੇ ਵੀ ਦਿੱਲੀ ਨੂੰ ਬਰਦਾਸ਼ਤ ਨਹੀਂ ਕਰਦਾ ਇਹ ਇਤਿਹਾਸ ਰਿਹਾ ਜਣੀ ਇੱਕ ਲੱਖ ਦੇ ਵਿੱਚ ਮੈਂ ਗੱਲ ਤੁਹਾਨੂੰ ਕਹਿਣੀ ਚਾਹਣਾ ਜਿੱਥੇ ਚਰਾਸੀ ਕਾਂਗਰਸੀਆਂ ਨੂੰ ਲੈ ਕੇ ਵਹਿ ਗਈ ਉਥੇ ਬੇਅਦਵੀ ਅਕਾਲੀਆਂ ਨੂੰ ਲੈ ਕੇ ਵਹਿ ਗਈ ਭਾਈ ਆ ਜਿਹੜੀ ਝਾਰੂ ਪਾਰਟੀ ਆ ਉਹਨੂੰ ਇਹ ਟਸਾਨੀ ਕੋਲ ਲੈ ਕੇ ਬੈਠੂਗਾ ਜਣੀ 19 ਮਾਰਚ 2025 ਦਾ ਜਿਹੜਾ ਦਿਨਾਂ ਕਾਲਾ ਕਿਸਾਨਾਂ ਵਾਸਤੇ ਅਤਿਆਚਾਰ ਹੋਇਆ ਸੀਗਾ ਇਹ ਭਾਈ ਇਹਨਾਂ ਦੀਆਂ ਜੜਾਂ ਪੱਟ ਕੇ ਜਣੀ ਪਿੰਡਾਂ ਚ ਵਜਾਉਣਾ ਇਹਨਾਂ ਦਾ ਬਾਈਕਾਟ ਹੋ ਚੁੱਕਿਆ ਸੋ ਅਸੀਂ ਇਹੀ ਕਹਿਣੀ ਚਾਹੁੰਦੇ ਆ ਵੀ ਹੁਣ ਭਾਈ ਆਪਣੀ ਇੱਜ਼ਤ ਤੇ ਆਪਣੇ ਮਾਨ ਸਨਮਾਨ ਦਾ ਤੁਸੀਂ ਆਪ ਜ਼ਿੰਮੇਵਾਰ ਹੋ ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰੇਕ ਪਿੰਡ ਦੇ ਵਿੱਚ ਵੱਡਾ ਜਿਹੜਾ ਗੁੱਸਾ ਸੋ ਆਉਣ ਵਾਲੇ ਦਿਨਾਂ ਚ ਬਈ ਇਹਨਾਂ ਨੂੰ ਭੁਗਤਣਾ ਪਊਗਾ। ਤਾਂ ਮਸਿਆਏ ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ। ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ। ਕਿੰਨਾ ਕੁਸ ਕੀਤਾ ਹੈ ਮੈਂ ਆਹ ਕਰ ਦੂ ਮੈਂ ਬਾਹ ਕਰ ਦੂ ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ। ਜੋ ਕਿ ਕਿਸਾਨਾਂ ਨੇ 21 ਆਪਣੇ 12 ਫਰਵਰੀ ਨੂੰ ਪਿੰਡਾਂ ਤੋਂ ਚੱਲ ਕੇ 13 ਫਰਵਰੀ ਨੂੰ ਜਦੋਂ ਆਪਾਂ ਢਿੱਲੇ ਨੂੰ ਪਹੁੰਚੇ ਆ ਤਾਂ ਇਹਨਾਂ ਨੇ ਕਿੱਡੇ ਕਿੱਡੇ ਮੂਹਰੋ ਬੈਰੀਕੇਡ ਲਾ ਕੇ ਅੰਦਾ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ। ਕਿਸਾਨਾਂ ਤੇ ਸਹادت ਕੀਤਾ ਗਿਆ ਤੇ 21 ਤਰੀਕ ਨੂੰ ਇੱਕੇ ਤਰੀਕ ਨੂੰ ਸ਼ੂਬ ਕਰਨ ਦੇ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਤੇ ਹਾਲੇ ਤੱਕ ਉਹਦੇ ਤੇ ਐਫਆਰ ਦਰਜ ਨਹੀਂ ਹੋਈ ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਨਾ ਕਰ ਰਹੀ ਹੈ ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ ਇਹ ਹੱਤਵਾਦੀਆਂ ਦੀ ਸਰਕਾਰ ਹੈ ਇਹ ਆਮ ਪੰਜਾਬ ਨੂੰ ਕਹਿੰਦੇ ਨੇ ਨਾ ਵੀ ਇਹ ਹੱਤਵਾਦੀ ਨੇ ਫਲਾਣੇ ਨੇ ਧਮਕੇ ਨੇ ਇਹ ਜਿਹੜੀ ਸਰਕਾਰ ਹੈ ਸਿਰਫ ਹੱਤਵਾਦੀਆਂ ਦੀ ਸਰਕਾਰ ਹੈ ਇਹਨਾਂ ਨੇ 19 ਤਰੀਕ ਨੂੰ ਕਿਸਾਨਾਂ ਦੇ ਦੋਨਾਂ ਫਾਰਮਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਹਿਲਾਂ ਮੀਟਿੰਗ ਰਾਤ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਦੁਪਹਿਰੇ ਦੀ ਮੀਟਿੰਗ ਰੱਖੀ ਮੀਟਿੰਗ ਤੋਂ ਬਾਅਦ ਜਿਆਦਾ ਆਗੂ ਆਪਣੇ ਪਾਵਸਾਉਣ ਲੱਗੇ ਤਾਂ ਇਹਨਾਂ ਨੇ ਗ੍ਰਿਫਤਾਰੀਆਂ ਪਾਈਆਂ ਨੇ ਸਰਦਾਰ ਜਗਦੀਸ਼ ਸਿੰਘ ਜੀ ਡੱਲੇਵਾਲ 4 ਮਹੀਨਿਆਂ ਤੋਂ ਮਰਨ ਵਰਤ ਤੇ ਬੈਠੇ ਸੀ ਉਹਨਾਂ ਦੀ ਵੀ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੈ ਜਿਹੜਾ ਕਿ ਉਹਨਾਂ ਨੇ ਪਾਣੀ ਤੋਂ ਬਗੈਰ ਹੋਰ ਕੁਝ ਨਹੀਂ ਖਾਦਾ ਪੀਤਾ ਇਹਨਾਂ ਨੂੰ ਇਹ ਚੀਜ਼ੇ ਸ਼ਰਮ ਆਉਣੀ ਚਾਹੀਦੀ ਹੈ ਜੋ ਕਿ 4 ਮਹੀਨਿਆਂ ਤੋਂ ਕਿਸਾਨ ਉਸ ਵੀ ਨਹੀਂ ਖਾਦਾ ਕੁਝ ਨਹੀਂ ਪੀਤਾ ਇਹਨਾਂ ਨੇ ਉਸ ਟਾਈਮ ਉਹਨੂੰ ਫੜ ਕੇ ਜੇਲ੍ਹ ਚ ਹਟਿਆ ਤੇ ਇਹ ਬਹੁਤ ਨਿੰਦਣਯੋਗ ਹੈ ਉਸ ਤੋਂ ਬਾਅਦ 19 ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਜਿਹੜੇ ਸਾਡੇ ਜਿੰਨੇ ਵੀ ਸੈੱਟ ਪਾਏ ਹੋਏ ਤੇ ਜੋ ਵੀ ਕੀਤਾ ਹੋਇਆ ਸੀ ਇਹਨਾਂ ਨੂੰ ਖਦੇੜੇ ਨੇ ਇਹ ਕਹਿੰਦੇ ਨੇ ਪੀਲਾ ਪੰਜਾ ਚਲਾਇਆ ਪੀਲਾ ਸਮਾਨ ਆ ਚੁੱਕਾ ਸਾਰਾ ਜੀ ਸਮਾਨ ਬਿਲਕੁਲ ਨਹੀਂ ਸਮਾਨ ਸਾਡਾ ਸਾਰਾ ਉਹਨਾਂ ਲਵੇ ਐ ਸਾਡੇ ਪਿੰਡ ਦਾ ਖੁਦ ਗੱਦੇ ਤੇ ਆਪਣੇ ਸਿਲੰਡਰ ਗੈਸ ਚੁੱਲਾ ਕੇਵਲਾਂ ਵੀ ਛੱਡਿਆ ਕੇਵਲਾਂ ਵੀ ਲਾ ਲਿਆ ਕੇਵਲਾਂ ਦਾ ਸਬੂਤ ਸਾਡੇ ਲਵੇ ਐ ਜੇ ਕੋਈ ਸਬੂਤ ਲੈਣਾ ਚਾਹੁੰਦਾ ਹੈ ਜਿਹੜੇ ਬੰਦੇ ਕੇਵਲਾਂ ਲਾ ਕੇ ਲੈ ਕੇ ਉਹਨਾਂ ਦੀ ਵੀਡੀਓ ਸਾਡੇ ਲਵੇ ਐ ਅਸੀਂ ਉਹ ਵੀਡੀਓ ਦੇ ਸਕਦੇ ਆ ਜੇ ਗਵਰਨਮੈਂਟ ਕਹੇ ਨਾ ਵੀ ਅਸੀਂ ਤੁਹਾਡੇ ਕੇਵਲਾਂ ਕਢਾ ਦਾਂਗੇ ਤਾਂ ਅਸੀਂ ਬੰਦਾ ਦਿੰਨੇ ਆ ਤੁਹਾਡੇ ਕੇਵਲਾਂ ਕਢਾ ਦੇਵੇ ਮਸਲੇ ਤਾਂ ਸਾਡੇ ਇਦਾਂ ਦੀ ਨਹੀਂ ਵੀ ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਵੀ ਇਹ ਬੜਾ ਨਿੰਦਣਯੋਗ ਆ ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤਾਂ ਕਚੋਰੀ ਕਰ ਲੀਆਂ ਟਰਾਲੀਆਂ ਵੀ ਛੱਡੋ ਕੇਵਲਾਂ ਵੀ ਲਾ ਲੀਆਂ ਭਾਂਡੇ ਵੀ ਚੱਕ ਲਏ ਖਾਣ ਪੀਣ ਦਾ ਸਮਾਨ ਵੀ ਚੋਰੀ ਕਰ ਲਿਆ ਗੱਦੇ ਵੀ ਲੈ ਗਏ ਬੜੀ ਸ਼ਰਮ ਦੀ ਗੱਲ ਆ ਜੇ ਪਿੰਡ ਦੇ ਵਿੱਚ ਬੰਦਾ ਕੋਈ ਚੋਰੀ ਕਰ ਲੈਂਦਾ ਉਹਨੂੰ ਬੜਾ ਜਣੀ ਪਿੰਡ ਵਾਲੇ ਜਣੀ ਉਹਦੇ ਤੇ ਜ਼ਬਰ ਕਰਦੇ ਨੇ ਤੇ ਇਹ ਸਰਕਾਰ ਦਾ ਹੁਣ ਜਣੀ ਤਖਤਾ ਪਲਟ ਹੋ ਜਾਣਾ ਲੋਕਾਂ ਨੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ ਪਿੰਡਾਂ 'ਚ ਵੜਨਗੇ ਤਾਂ ਪਿੰਡਾਂ 'ਚ ਲੋਕ ਇਹਨਾਂ ਨਾਲ ਬੜਾ ਸਵਾਲ ਕਰਨਗੇ ਜਿਹੜੇ ਉਹ ਸਵਾਲਾਂ ਦੇ ਇਹਨਾਂ ਕੋਲੇ ਜਵਾਬ ਹੈ ਨਹੀਂ ਤੇ ਉਹਦੇ ਤੋਂ ਇਹ ਭੱਜਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜਾ 19 ਮਾਰਚ 2025 ਨੂੰ ਸਾਡੇ ਕਿਸਾਨਾਂ ਤੇ ਤਤਤਦ ਹੋਇਆ ਉਹਦੀ ਅਸੀਂ ਘੋਰ ਨਿੰਦਿਆ ਕਰਦੇ ਆ ਇਹ ਹੋਣਾ ਨਹੀਂ ਚਾਹੀਦਾ ਸਰਕਾਰਾਂ ਨੂੰ ਸਰਕਾਰ ਆਪਦੇ ਤਲਵੇ ਤੋਂ ਹਾਂ ਕਿਸਾਨਾਂ ਤੇ ਫੇਰ ਜਿਹੜਾ ਉਹਨਾਂ ਦਾ ਸਰਕਾਰ ਨੇ ਚੋਰੀ ਕਰਿਆ ਸਮਾਨ ਉਹਨਾਂ ਨੂੰ ਮੀਟਿੰਗ ਦਾ ਬਹਾਨਾ ਦੇ ਕੇ ਉੱਥੇ ਗ੍ਰਿਫਤਾਰ ਕਰੀ ਐ ਇਹ ਨਿੰਦਣਯੋਗ ਆ ਇਹ ਇਹਨਾਂ ਨੇ ਇਹ ਧੋਖਾ ਨਹੀਂ ਕਰਨਾ ਚਾਹੀਦਾ ਸਾਡੇ ਕਿਸਾਨਾਂ ਨਾਲ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਹੁਣ ਤੁਸੀਂ ਪਿੰਡ ਵੱਲੋਂ ਕੀ ਕਰਨਾ ਚਾਹੁੰਦੇ ਹੋ? ਪਿੰਡ ਵੱਲੋਂ ਅਸੀਂ ਆਪਦੀ ਇਹਨਾਂ ਦਾ ਆਪਾਂ ਤਾਂ ਵੀ ਪਾਰਟੀ ਦਾ ਭਾਜਪੀ ਦਾ ਸੀਗੀ ਬਾਈਕਟ ਕਰਦੇ ਆਂ ਜੀ ਅਸੀਂ ਉਹਨਾਂ ਨੂੰ ਵਾੜਨ ਨਹੀਂ ਦੇਵਾਂਗੇ। ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز